ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜੀ ਤੁਹਾਨੂੰ ਬਾਤ ਸੁਣਾਉਣ ਲੱਗੀ ਹਾਂ, ਬਹੁਤ ਸੋਹਣੀ ਬਾਤ ਹੈ। ਬਾਤਾਂ ਤਾਂ ਹੁੰਦੀਆਂ ਹੀ ਸੋਹਣੀਆਂ ਨੇ ਵੈਸੇ। ਤੁਸੀਂ ਵੀ ਪਾਇਆ ਕਰੋ, ਬੱਚਿਆਂ ਨੂੰ ਸੁਣਾਇਆ ਕਰੋ ਜ਼ਰੂਰ। ਇਹ ਵੀ ਆਪਣਾ ਵਿਰਸਾ ਖਤਮ ਹੋ ਰਿਹਾ ਹੈ। ਸੋ ਅੱਜ ਜਿਹੜੀ ਤੁਹਾਨੂੰ ਮੈਂ ਬਾਤ ਸੁਣਾਉਣੀ ਆ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਪਿੰਡ ਦੇ ਵਿੱਚ ਭਾਈ ਬਹੁਤ ਗਰੀਬ ਪੰਡਤ ਰਹਿੰਦਾ ਸੀ। ਉਹਦੇ ਸ਼ੁਰੂ ਤੋਂ ਮੁੱਢੋਂ ਹੀ ਗਰੀਬੀ ਸੀ ਉਹਦੇ ਘਰੇ ਵਿਚਾਰੇ ਦੇ। ਉਹਦੇ ਘਰ ਵਾਲੀ ਨੇ ਇੱਕ ਧੀ ਨੂੰ ਜਨਮ ਦਿੱਤਾ ਅਤੇ ਅਕਾਲ ਚਲਾਣਾ ਕਰ ਗਈ, ਰੱਬ ਨੂੰ ਪਿਆਰੀ ਹੋ ਗਈ ਵਿਚਾਰੀ। ਪਿਓ ਪੁੱਤ ਪਿਓ ਅਤੇ ਧੀ ਰਹਿ ਗਏ। ਵਿਚਾਰੇ ਨੇ ਗਰੀਬੋ ਗਰੀਬੀ 'ਚ ਮਸਾਂ ਉਹ ਪਾਲੀ, ਨਾ ਉਹਨੂੰ ਨਾਲ ਲਿਜਾਣ ਜੋਗਾ ਦਿਹਾੜੀ ਦੱਪੇ 'ਤੇ, ਨਾ ਉਹਨੂੰ ਘਰੇ ਛੱਡਣ ਜੋਗਾ। ਜਿਵੇਂ ਨਾ ਕਿਵੇਂ ਪਾਲਦਾ ਰਿਹਾ, ਕਦੇ ਕੋਈ ਦਿਹਾੜੀ ਦਾ ਕੰਮ ਕਰ ਆਉਂਦਾ, ਕਦੇ ਨਾ। ਬਸ ਉਹੀ ਗਰੀਬੋ ਗਰੀਬੀ 'ਚ ਕੁੜੀ ਜਵਾਨ ਹੋ ਗਈ ਭਾਈ। ਫਿਰ ਉਹਨੇ ਸੋਚਿਆ ਵੀ ਨੌਜਵਾਨ ਧੀ ਹੈ, ਹੁਣ ਇਹਨੂੰ ਕਿੱਥੇ ਛੱਡਾਂ ਮੈਂ, ਘਰੇ ਵੀ ਨਹੀਂ ਜੀਅ ਕਰਦਾ ਛੱਡਣ ਨੂੰ। ਉਹ ਕਹਿੰਦਾ ਚੱਲ ਮੈਂ ਹਲੇ ਜਾਂਦਾ ਨਹੀਂ ਕਿਧਰੇ, ਕਹਿੰਦਾ ਮੈਂ ਉਧਾਰ ਲੈ ਲੈਂਦਾ ਕਿਸੇ ਤੋਂ, ਵੀ ਹੌਲੀ ਹੌਲੀ ਲਾਹ ਦੂੰਗਾ। ਕਹਿੰਦਾ ਜਾ ਮੈਂ ਬਾਣੀਏ ਦੀ ਦੁਕਾਨ 'ਤੇ ਜਾਂਦਾ, ਵੀ ਉਹ ਤੋਂ ਸੌਦਾ ਪੱਤਾ ਲੈ ਆਊਂਗਾ ਉਧਾਰ। ਸਵੇਰ ਦਾ ਟਾਈਮ ਭਾਈ, ਉਹ ਪਿੰਡ 'ਚ ਹੀ ਬਾਣੀਏ ਦੀ ਹੱਟੀ ਸੀ, ਉੱਥੇ ਵਗ ਗਿਆ। ਜਦੋਂ ਬਾਣੀਏ ਨੇ ਦੇਖਿਆ ਦੂਰੋਂ ਆਉਂਦੇ ਨੇ ਵੀ ਮੇਰੇ ਕੋਲ ਆ ਰਿਹਾ, ਬੜਾ ਬੁਰਾ ਮੰਨਿਆ ਉਹਨੇ ਆਪਦੇ ਅੰਦਰੋਂ ਅੰਦਰ ਹੀ ਵੀ ਮੱਥੇ ਲੱਗ ਗਿਆ ਬਾਹਮਣ ਤੜਕੀ। ਜਦੋਂ ਕੋਲ ਆ ਗਿਆ ਤਾਂ ਉਹਨੂੰ ਉੱਤੋਂ ਉੱਤੋਂ ਦਿਖਾਵਾ ਜਿਹਾ ਕਰਕੇ ਹੱਸ ਕੇ ਦਿਖਾਇਆ, ਆਓ ਜੀ ਪੰਡਤ ਜੀ, ਆਓ ਜੀ ਪੰਡਤ ਜੀ। ਉਹ ਜਿਹੜਾ ਬਾਣੀਆ ਸੀ, ਉਹਦੇ ਮਾਇਆ ਦਾ ਤਾਂ ਘਰੇ ਕੋਈ ਘਾਟ ਹੈ ਨਹੀਂ ਸੀ, ਪਰ ਉਹ ਦਿਲੋਂ ਬਹੁਤ ਕੰਜੂਸ ਸੀ, ਸੂਮ ਬੰਦਾ। ਤਾਂ ਪੰਡਤ ਕਹਿੰਦਾ ਵੀ ਮੈਨੂੰ ਥੋੜ੍ਹਾ ਜਿਹਾ ਲਾਲਾ ਜੀ ਉਧਾਰ ਦੇ ਦਿਓ। ਕਹਿੰਦਾ ਉਧਾਰ ਲੈਣਾ ਹੈ? ਕਹਿੰਦਾ ਹਾਂ ਜੀ। ਕਹਿੰਦਾ ਪੈਸੇ? ਉਹ ਕਹਿੰਦਾ ਜਦੋਂ ਹੈ ਹੀ ਨਹੀਂ ਪੈਸੇ, ਫਿਰ ਉਧਾਰ ਕਾਹਤੋਂ ਮੰਗਦਾ ਮੈਂ? ਕਹਿੰਦਾ ਫਿਰ ਕੋਈ ਚੀਜ਼ ਧਰ ਜਾ। ਉਹ ਕਹਿੰਦਾ ਫਿਰ ਉਧਾਰ ਕਿਉਂ ਲੈਂਦਾ, ਜੇ ਮੇਰੇ ਕੋਲ ਕੋਈ ਚੀਜ਼ ਹੁੰਦੀ ਮੈਂ ਪਹਿਲਾਂ ਹੀ ਧਰ ਜਾਂਦਾ, ਮੇਰੇ ਕੋਲ ਤਾਂ ਕੁਛ ਨਹੀਂ ਧਰਨ ਨੂੰ, ਵੀ ਮੈਨੂੰ ਲੋੜ ਹੈ ਖਾਣ ਪੀਣ ਦੀ ਘਰੇ, ਵੀ ਤੂੰ ਭੁੱਖੇ ਬੈਠੇ ਹਾਂ ਅਸੀਂ, ਉਧਾਰ ਮੈਨੂੰ ਦੇ ਦੇ। ਬਾਣੀਆ ਕਹਿਣ ਲੱਗਿਆ ਪੰਡਤ ਨੂੰ, ਕਹਿੰਦਾ ਤੈਂ ਤਾਂ ਪੰਡਤਾ ਮੈਂ ਫਸਾ ਲਿਆ, ਮੇਰਾ ਤਾਂ ਕਹਿੰਦਾ ਬੋਹਣੀ ਦਾ ਟਾਈਮ ਹੈ ਨਾ, ਜੇ ਮੈਂ ਤੈਨੂੰ ਮੋੜਦਾ ਤਾਂ ਮੈਂ ਸਾਰਾ ਦਿਨ ਗਾਹਕ ਮੋੜੀ ਜਾਊਂਗਾ, ਜੇ ਮੈਂ ਤੈਨੂੰ ਉਧਾਰ ਦਿੰਦਾ ਤਾਂ ਮੈਂ ਸਾਰਾ ਦਿਨ ਅੱਜ ਉਧਾਰ ਹੀ ਦੇਈ ਜਾਊਂਗਾ, ਫਿਰ ਮੈਂ ਖਾਊਂਗਾ ਕੀ, ਖੱਟੂੰਗਾ ਕਿੱਥੋਂ?
ਭਾਈ ਬੜਾ ਔਖਾ ਹੋਇਆ ਉਹਨੂੰ। ਕਹਿੰਦਾ ਫਿਰ ਐਂ ਕਰ, ਕਹਿੰਦਾ ਆ ਤੇਰੀ ਪੱਗ ਧਰ ਜਾ, ਸੌਦਾ ਲੈ ਜਾ, ਤੇਰੀ ਪੱਗ ਧਰ ਜਾ। ਉਹ ਕਹਿੰਦਾ, ਪੰਡਤ ਕਹਿੰਦਾ, ਪੱਗ ਨੂੰ ਤੂੰ ਕੀ ਕਰੇਂਗਾ? ਇਹ ਤਾਂ ਕਹਿੰਦਾ ਜਿਵੇਂ ਆਟਾ ਛਾਣਨ ਵਾਲੀ ਛਾਣਨੀ ਛਣੀ ਹੁੰਦੀਆਂ ਨੇ ਨਾ, ਵਿਉ ਹੁੰਦੇ ਨੇ ਉਹ 'ਚ, ਕਹਿੰਦਾ ਇਹ 'ਚ ਤਾਂ ਐਂ ਗਲੀਆਂ ਹੋਈਆਂ ਪਈਆਂ ਨੇ, ਇਹ ਤਾਂ ਫਟੀ ਪਈ ਹੈ। ਕਹਿੰਦਾ ਤੂੰ ਪੱਗ ਦਾ ਕੀ ਕਰੇਂਗਾ? ਨਾਲੇ ਕਹਿੰਦਾ ਮੈਂ ਨੰਗੇ ਸਿਰ ਜਾਊਂ ਪਿੰਡ 'ਚ, ਵੀ ਮੈਨੂੰ ਠੀਕ ਨਹੀਂ ਲੱਗਦੀ ਪੱਗ ਧਰਨੀ। ਤਾਂ ਫੇਰ ਉਹ ਪੰਡਤ ਨੇ ਕਹਿਤਾ, ਕਹਿੰਦਾ ਮੇਰਾ ਭਾਗ ਧਰ ਲੈ ਗਹਿਣੇ। ਕਹਿੰਦਾ ਰਾਮ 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 ਪੰਡਤ ਜੀ, ਕਹੀਆਂ ਜਿਹੀਆਂ ਗੱਲਾਂ ਕਰਦੇ ਹੋ, ਭਾਗ ਧਰ ਕੇ ਕਹਿੰਦਾ ਮੈਨੂੰ ਕੀ ਮਿਲੂਗਾ? ਤੇਰਾ ਤਾਂ ਭਾਗ ਹੀ ਮਾੜਾ ਹੈ। ਜੇ ਕਹਿੰਦਾ ਤੇਰਾ ਭਾਗ ਚੰਗਾ ਹੁੰਦਾ ਤਾਂ ਤੂੰ ਭੁੱਖਾ ਕਿਉਂ ਮਰਦਾ? ਜੇ ਤੇਰਾ ਭਾਗ ਮੈਂ ਗਹਿਣੇ ਧਰ ਲਿਆ ਤਾਂ ਮੇਰੇ ਵੀ ਗਰੀਬੀ ਲਿਆ ਦੂ। ਇਹੀ ਜਿਹੀ ਗੱਲ ਨਾ ਕਹਿੰਦਾ ਮੇਰੇ ਕੋਲੇ ਕਰ ਤੜਕੀ। ਉਹ ਕਹਿੰਦਾ ਫੇਰ ਹੋਰ ਵੀ ਸੌਦਾ ਪੱਤਾ ਤਾਂ ਮੈਨੂੰ ਚਾਹੀਦਾ। ਭਾਈ ਬਾਣੀਏ ਦੇ ਉਹਦੀ ਕੁੜੀ ਦਾ ਨਿਗਾਹ ਆ ਗਈ। ਉਹਨੂੰ ਕਹਿੰਦਾ ਐਂ ਕਰ, ਤੇਰੀ ਕੁੜੀ ਦਾ ਜੋਬਨ ਧਰ ਦੇ ਮੇਰੇ ਕੋਲੇ। ਉਹ ਕਹਿੰਦਾ ਕੁੜੀ ਦਾ ਜੋਬਨ ਕਿਵੇਂ ਧਰ ਦਿਆਂ? ਕਹਿੰਦਾ ਜਿਵੇਂ ਆਪਦੇ ਭਾਗ ਧਰਦਾ ਹੈ। ਕਹਿੰਦਾ ਕਾਗਜ਼ 'ਤੇ ਹੀ ਲਿਖਣਾ। ਕਹਿੰਦਾ ਮੈਂ ਕਿਹੜਾ ਕੁੜੀ ਇੱਥੇ ਰੱਖਣੀ ਹੈ, ਕੁੜੀ ਤਾਂ ਕਹਿੰਦਾ ਤੇਰੇ ਘਰੇ ਹੀ ਰਿਹਾ ਕਰੂਗੀ, ਰਾਤ ਦਿਨੇ ਵੀ ਰਾਤ ਨੂੰ ਵੀ ਤੂੰ ਹੀ ਰੱਖੇਗਾ। ਉਹ ਤਾਂ ਕਹਿੰਦਾ ਮਾੜਾ ਜਿਹਾ ਕਾਗਜ਼ 'ਤੇ ਲਿਖ ਲਾਂਗੇ ਵੀ ਕੁੜੀ ਦਾ ਜੋਬਨ ਮੇਰੇ ਕੋਲ ਗਹਿਣੇ ਹੈ, ਤੈਨੂੰ ਕਾਗਜ਼ ਦੇ ਦੂੰ, ਮੈਂ ਲੈ ਲੂੰ ਇੱਕ ਕਾਗਜ਼। ਭਾਈ ਜਦ ਨਾ ਉਹਨੂੰ ਕੋਈ ਚਾਰਾ ਦਿਸਿਆ ਵਿਚਾਰੇ ਨੂੰ, ਪੰਡਤ ਕਹਿੰਦਾ ਲਿਖ ਲੈ। ਉਹਨੇ ਕਿਹਾ ਲਿਖਣ ਨੂੰ, ਕਹਿੰਦਾ ਚੱਲ ਲਿਖ ਲੈ। ਚਲੋ ਜੀ, ਉਸ ਟਾਈਮ ਮਾਤਾ ਪਾਰਵਤੀ ਅਤੇ ਭੋਲੇ ਸ਼ਿਵ ਜੀ ਉੱਪਰ ਦੀ ਉਡਨ ਖਟੋਲੇ 'ਚ ਲੰਘੇ ਜਾਂਦੇ ਸੀ। ਉਹਨਾਂ ਨੇ ਇਹ ਗੱਲ ਸੁਣ ਲਈ ਮਾਤਾ ਨੇ ਵੀ ਕੁੜੀ ਦਾ ਜੋਬਨ ਧਰ ਰਿਹਾ ਪੰਡਤ, ਗਿਰਵੀ ਰੱਖ ਰਿਹਾ ਸੌਦੇ ਦੇ ਪਿੱਛੇ। ਤਾਂ ਉਹਨੇ ਭਾਈ ਮਾਤਾ ਜੀ ਨੇ ਸ਼ਿਵ ਜੀ ਦੇ ਮਾਰੀ ਕੂਹਣੀ, ਕਹਿੰਦੀ ਸੁੱਤੇ ਹੀ ਰਹਿੰਦੇ ਹੋ, ਉੱਠੋ ਦੇਖੋ, ਕਹਿੰਦੀ ਪਰਜਾ 'ਚ ਕੀ ਹੋ ਰਿਹਾ ਤੁਹਾਡੇ ਰਾਜ 'ਚ। ਕਹਿੰਦੀ ਨੌਜਵਾਨ ਧੀ ਦਾ ਜੋਬਨ ਗਹਿਣੇ ਟਿਕ ਰਿਹਾ। ਉਹ ਕਹਿੰਦੇ ਸ਼ਿਵ ਜੀ ਭਗਤ ਕਹਿੰਦੇ ਅੱਛਾ, ਕਹਿੰਦੇ ਇਹ ਤਾਂ ਬਹੁਤ ਗਲਤ ਗੱਲ ਹੋ ਰਹੀ ਹੈ। ਫਿਰ ਉਹ ਕਹਿੰਦੀ ਫਿਰ ਕਰੋ ਕੋਈ ਹੀਲਾ। ਆਹ ਦੇਖ ਲਓ, ਕਹਿੰਦੀ ਧੀ ਦਾ ਲਿਖ ਲਿਆ, ਕਹਿੰਦੀ ਉਹਨੇ ਜੋਬਨ ਬਾਣੀਏ ਨੇ ਪੰਡਤ ਦੀ ਧੀ ਦਾ, ਅਤੇ ਉਹਨੂੰ ਸੌਦਾ ਪੱਤਾ ਦੇ ਤਾ ਕਹਿੰਦੀ ਬੋਰੀ ਭਰ ਕੇ।
ਤਾਂ ਫਿਰ ਸ਼ਿਵ ਜੀ ਕਹਿੰਦੇ ਵੀ ਇਹ ਪਾਰਬਤੀ, ਆਪਣਾ ਜਿਹੜਾ ਏਰੀਆ ਇਹ ਆਪਣੇ ਅਧੀਨ ਨਹੀਂ ਆਉਂਦਾ, ਵੀ ਇਹ ਤਾਂ ਫਲਾਨੇ ਦੇਵਤੇ ਦੇ ਅਧੀਨ ਆਉਂਦਾ, ਉਹ ਹੈ ਇਸ ਏਰੀਏ ਦਾ ਰਾਖਾ, ਵੀ ਆਪਾਂ ਉਹਦੇ ਕੋਲੇ ਚੱਲਦੇ ਹਾਂ। ਪਰ ਕਹਿੰਦਾ ਇਸ ਬਾਣੀਏ ਨੇ ਆਪਦੇ ਪੈਸੇ ਲਾ ਕੇ ਉਹਨੂੰ ਵੀ ਦੇਵਤੇ ਨੂੰ ਮੰਦਰ ਬਣਾ ਕੇ ਦਿੱਤਾ। ਕਹਿੰਦਾ ਬਾਣੀਆ ਤਾਂ ਕਹਿੰਦਾ ਬਹੁਤ ਕੰਜੂਸ ਹੈ, ਕਹਿੰਦਾ ਪਤਾ ਨਹੀਂ ਇਹ ਗੱਲ ਮੰਨੂ ਕਿ ਨਾ, ਵੀ ਇਹ ਤਾਂ ਦੇਵਤੇ 'ਤੇ ਵੀ ਭਰੋਸਾ ਨਹੀਂ ਕਰਦਾ, ਕਹਿੰਦਾ ਮੰਦਰ ਦੇ ਵਿੱਚ ਪੂਜਾ ਆਪ ਕਰਦਾ। ਉਹ ਕਹਿੰਦੀ ਚਲੋ ਜਾ ਕੇ ਤਾਂ ਦੇਖੋ। ਚਲੇ ਗਏ ਭਾਈ। ਜਦੋਂ ਗਏ, ਦੇਵਤੇ ਨੂੰ ਕਹਿਣ ਲੱਗੇ ਵੀ ਤੇਰਾ ਰਾਜ ਭਾਗ ਹੈ, ਤੈਨੂੰ ਪਤਾ ਹੋ ਕੀ ਰਿਹਾ ਮਾਤ ਲੋਕ 'ਚ ਕੀ ਹੋ ਰਿਹਾ? ਉਹ ਕਹਿੰਦਾ ਨਾ, ਮੈਨੂੰ ਨਹੀਂ ਪਤਾ। ਕਹਿੰਦਾ ਦੇਖੋ, ਬਾਣੀਏ ਨੇ ਨੌਜਵਾਨ ਪੰਡਤ ਦੀ ਧੀ ਦਾ ਜੋਬਨ ਗਹਿਣੇ ਧਰ ਕੇ ਉਹਨੂੰ ਸੌਦਾ ਪੱਤਾ ਦਿੱਤਾ। ਉਹ ਕਹਿੰਦਾ ਵੀ ਬਾਣੀਆ ਤਾਂ ਕਹਿੰਦਾ ਮੇਰੀ ਗੱਲ ਨਹੀਂ ਮੰਨਣੀ, ਕਹਿੰਦਾ ਜੇ ਮੇਰੇ ਕੋਲੇ ਕੁਛ ਹੁੰਦਾ, ਕਹਿੰਦਾ ਉਹ ਮੈਨੂੰ ਮੰਦਰ ਕਿਉਂ ਪਾ ਕੇ ਦਿੰਦਾ? ਉਹਨੇ ਮੰਦਰ ਪਾਇਆ ਆਪਦੇ ਪੈਸਿਆਂ ਨਾਲ, ਕਹਿੰਦਾ ਮੇਰੇ 'ਤੇ ਭਰੋਸਾ ਨਹੀਂ ਕਰਦਾ, ਉਹ ਤਾਂ ਪੂਜਾ ਵੀ ਆਪ ਕਰਦਾ ਆਥਣ ਤੜਕੇ। ਕਹਿੰਦਾ ਬਾਣੀਆ ਤਾਂ ਖਰਾਬ ਹੈ ਬੰਦਾ ਬਹੁਤ। ਤਾਂ ਫਿਰ ਸ਼ਿਵ ਜੀ ਭੋਲੇ ਕਹਿੰਦੇ ਵੀ ਫਿਰ ਕਰ ਕੋਈ ਹੀਲਾ ਤਾਂ ਕਰਨਾ ਪਊਗਾ ਜਦੋਂ ਤੇਰਾ ਰਾਜ ਹੈ। ਉਹ ਕਹਿੰਦਾ ਮੈਂ ਇੱਕ ਗੱਲ ਕਰ ਸਕਦੇ ਹਾਂ, ਕਹਿੰਦਾ ਕਹਿੰਦਾ ਆਪਾਂ ਉਹਨੂੰ ਪੰ ਜਿਹੜੀਆਂ ਆਪਾਂ ਗੱਲਾਂ ਕਰ ਰਹੇ ਹਾਂ, ਕਹਿੰਦਾ ਆਪਾਂ ਬਾਣੀਏ ਨੂੰ ਸੁਣਨ ਲਾਉਂਦੇ ਹਾਂ ਪਹਿਲਾਂ, ਤਾਂ ਉਹ ਗੱਲਾਂ ਆਪਣੀਆਂ ਉਹਦੇ ਤੱਕ ਪਹੁੰਚਣਗੀਆਂ ਇਹ। ਚਲੋ ਜੀ, ਜਿਹੜੀਆਂ ਉਹ ਗੱਲਾਂ ਕਰ ਰਹੇ ਨੇ ਤਾਂ ਬਾਣੀਆ ਸੁਣ ਰਿਹਾ ਉਹ ਗੱਲਾਂ। ਤਾਂ ਉਹ ਕਹਿਣ ਲੱਗਿਆ, ਸ਼ਿਵ ਜੀ ਭੋਲੇ ਨੂੰ ਕਹਿਣ ਲੱਗਿਆ ਉਹ ਦੂਜਾ ਦੇਵਤਾ, ਕਹਿੰਦਾ ਆਪਾਂ ਐਂ ਕਰਦੇ ਹਾਂ, ਕਹਿੰਦਾ ਪੰਡਤ ਦੇ ਗਰੀਬੀ ਹੈ ਵਿਚਾਰੇ 'ਤੇ, ਕਹਿੰਦਾ ਉਹਨੂੰ ਇੱਕੀ ਹਜ਼ਾਰ ਮੋਹਰ ਦੇ ਦਿੰਦੇ ਹਾਂ ਸੋਨੇ ਦੀ। ਉੱਧਰੋਂ ਬਾਣੀਆ ਸੁਣੀ ਜਾ ਰਿਹਾ ਗੱਲਾਂ ਵੀ ਹੈਂ ਪੰਡਤ ਨੂੰ ਇੱਕੀ ਹਜ਼ਾਰ ਮੋਹਰ ਸੋਨੇ ਦੀ। ਅਤੇ ਉਹ ਕਹਿੰਦਾ ਵੀ ਚੱਲ ਵਿਚਾਰਾ ਨਾਲੇ ਕਹਿੰਦਾ ਆਪਦੀ ਧੀ ਦਾ ਜੋਬਨ ਛਡਾ ਲੂਗਾ ਉਹ ਤੋਂ, ਬਾਣੀਏ ਤੋਂ, ਨਾਲੇ ਕਹਿੰਦਾ ਖਾ ਪੀ ਲੈਣਗੇ, ਨਾਲੇ ਆਪਦੀ ਧੀ ਦਾ ਵਿਆਹ ਕਰ ਲੂਗਾ। ਚਲੋ ਜੀ, ਬਾਣੀਏ ਨੇ ਸੁਣਿਆ, ਬਾਣੀਏ ਨੂੰ ਤਾਂ ਬੇਚੈਨੀ ਲੱਗ ਗਈ ਵੀ ਹੈਂ ਗਿਆਰਾਂ ਇੱਕੀ ਹਜ਼ਾਰ ਮੋਹਰ ਪੰਡਤ ਨੂੰ ਦੇਣਗੇ। ਕਹਿੰਦਾ ਉਹ ਤਾਂ ਜਦੋਂ ਦੇਣਗੇ ਦੇਣਗੇ, ਕਹਿੰਦਾ ਪਹਿਲਾਂ ਮੈਂ ਹੀ ਵਗ ਜਾਂਦਾ ਪੰਡਤ ਕੋਲੇ। ਉਹਨੇ ਤਾਂ ਭਾਈ ਚੱਕਿਆ ਉਹ ਕਾਗਜ਼ ਜਿਹੜਾ ਲਿਖਿਆ ਹੋਇਆ ਸੀ, ਪੰਡਤ ਦੇ ਘਰੇ ਜਾ ਵੱਜਿਆ। ਜਾ ਕੇ ਕਹਿੰਦਾ ਪੰਡਤ ਜੀ, ਆਹ ਕਹਿੰਦਾ ਆਪਾਂ ਪਾੜ ਦਿੰਦੇ ਹਾਂ ਕਾਗਜ਼, ਮੈਂ ਕਹਿੰਦਾ ਕੋਈ ਜੋਬਨ ਜੁਬਨ ਨਹੀਂ ਗਹਿਣੇ ਰੱਖਣਾ, ਕਾਗਜ਼ ਪਾੜਦੇ ਹਾਂ ਆਪਾਂ।
ਤਾਂ ਪੰਡਤ ਕੁਛ ਬੋਲਦਾ ਤਾਂ ਉਦੋਂ ਪਹਿਲਾਂ ਉਹਦੀ ਕੁੜੀ ਬੋਲ ਪਈ। ਉਹ ਕਹਿੰਦੀ, ਨਹੀਂ, ਜਿਹੜਾ ਕੁਛ ਲਿਖਿਆ, ਕਹਿੰਦੀ, ਹੁਣ ਤਾਂ ਉਸੇ 'ਤੇ ਖੜ੍ਹ। ਕਹਿੰਦੀ, ਤੈਂ ਲਿਖਿਆ ਆਪਦੀ ਮਰਜ਼ੀ ਨਾਲ ਜੋਬਨ, ਹੁਣ ਤੂੰ ਖੜ੍ਹ, ਕਹਿੰਦੀ, ਕੋਈ ਕਾਗਜ਼ ਨਹੀਂ ਪਾੜਨਾ, ਇਸੇ ਨੂੰ ਰੱਖ, ਕਹਿੰਦੀ, ਬਸ ਠੀਕ ਹੈ। ਜਦੋਂ ਬਾਣੀਏ ਨੇ ਦੇਖਿਆ ਵੀ ਇਹ ਤਾਂ ਹੁਣ ਮੰਨਦੇ ਨਹੀਂ, ਤਾਂ ਉਹਨਾਂ ਨੂੰ ਮੋਹਰਾਂ ਦਾ ਲਾਲਚ ਦੇਣ ਲੱਗ ਗਿਆ। ਕਹਿੰਦਾ, ਮੈਂ ਤੁਹਾਨੂੰ ਮੋਹਰਾਂ ਦਿੰਦਾ। ਇੱਕ ਇੱਕ ਕਰਕੇ, ਦਸ ਦਸ ਕਰਕੇ ਭਾਈ ਦਸ ਹਜ਼ਾਰ 'ਤੇ ਪਹੁੰਚ ਗਿਆ। ਜਦੋਂ ਦਸ ਹਜ਼ਾਰ ਮੋਹਰ 'ਤੇ ਵਗ ਗਿਆ ਤਾਂ ਕੁੜੀ ਕਹਿੰਦੀ, ਠੀਕ ਹੈ, ਦਸ ਹਜ਼ਾਰ ਮੋਹਰ ਦੇ ਦੇ, ਪਾੜ ਦੇ ਕਾਗਜ਼। ਦਸ ਹਜ਼ਾਰ ਮੋਹਰ ਦੇ ਕੇ ਕਾਗਜ਼ ਪਾੜਤਾ। ਪਾੜ ਕੇ ਉਹਨੂੰ ਕਹਿਣ ਲੱਗਿਆ ਪੰਡਤ ਨੂੰ, ਕਹਿੰਦਾ, ਤੂੰ ਹੁਣ ਐਂ ਕਰ, ਤੂੰ ਕਹਿੰਦਾ ਤੀ ਨਾ ਵੀ ਮੇਰਾ ਭਾਗ ਰੱਖ ਲੈ, ਕਹਿੰਦਾ, ਤੂੰ ਮੈਨੂੰ ਭਾਗ ਰਖਾ ਦੇ ਆਪਦਾ। ਉਹਨੇ ਕਿਹਾ ਵੀ ਇਹਦੇ ਭਾਗ 'ਚ ਨੇ ਇੱਕੀ ਹਜ਼ਾਰ ਮੋਹਰਾਂ। ਕਹਿੰਦਾ, ਮੈਨੂੰ ਭਾਗ ਲਿਖਿਆ ਦੇ ਆਪਦਾ। ਅਤੇ ਕੁੜੀ ਕਹਿੰਦੀ, ਲਿਖ ਲੈ, ਭਾਗ ਲਿਖ ਲੈ। ਦਸ ਹਜ਼ਾਰ ਮੋਹਰ ਦੇ ਕੇ ਭਾਈ ਕਾਗਜ਼ ਫੇਰ ਲਿਖ ਲਿਆ ਵੀ ਮੈਂ ਇਹਦੇ ਭਾਗ ਰੱਖ ਲਏ। ਕਾਗਜ਼ ਉਹਨੂੰ ਫੜਾ ਗਿਆ, ਕਾਗਜ਼ ਆਪ ਲੈ ਲਿਆ ਅਤੇ ਵਗ ਗਿਆ। ਜਦੋਂ ਗਿਆ ਤਾਂ ਉੱਪਰੋਂ ਦੇਵੀ ਦੇਵਤੇ ਉਹ ਹੱਸ ਰਹੇ ਨੇ ਵੀ ਦੇਖੋ ਪੰਡਤ ਦੀਆਂ ਚਾਲਾਂ, ਬਾਣੀਏ ਦੀਆਂ ਚਾਲਾਂ, ਪੰਡਤ ਨੂੰ ਕਿਵੇਂ ਕਰਦਾ, ਕਿੰਨਾ ਲਾਲਚੀ ਬੰਦਾ। ਉਹ ਕਹਿੰਦਾ, ਸ਼ਿਵ ਜੀ ਭੋਲੇ ਨੂੰ ਕਹਿਣ ਲੱਗਿਆ ਭਗਤ, ਕਹਿੰਦਾ ਵੀ ਦੇਖ ਦੀਂਹਦਾ, ਕਹਿੰਦਾ, ਇਹ ਕਿੰਨਾ ਲਾਲਚੀ ਬੰਦਾ। ਕਹਿੰਦਾ ਕਹਿੰਦਾ ਫਿਰ ਉਹਨੇ ਦੁਬਾਰੇ ਬੋਲਿਆ, ਕਹਿੰਦਾ, ਪਰ ਮੈਂ ਕਹਿੰਦਾ ਕਿ ਕਹਿੰਦਾ ਹੁਣ ਉਹਨੇ ਜਿਹੜਾ ਇਹ ਕਹਿੰਦਾ ਮੇਰੇ ਬਾਣੀਏ ਦੇ ਭਗਤ ਦੇ ਤਾਂ ਮਾੜੇ ਦਿਨ ਚੱਲ ਰਹੇ ਨੇ। ਸ਼ਿਵ ਜੀ ਭੋਲੇ ਕਹਿੰਦੇ, ਉਹ ਕਿਵੇਂ? ਕਿਉਂ ਬਾਣੀਏ ਨੂੰ ਸੁਣ ਰਿਹਾ ਸੀ ਸਾਰੀਆਂ ਗੱਲਾਂ, ਉਹਨੂੰ ਸੁਣਾ ਕੇ ਹੀ ਕਹਿ ਰਹੇ ਸੀ ਦੇਵੀ ਦੇਵਤੇ। ਉਹ ਕਹਿੰਦਾ, ਇਹਦੇ ਤਾਂ ਮਾੜੇ ਕਰ ਮਾੜੇ ਦਿਨ ਚੱਲ ਰਹੇ ਨੇ। ਕਹਿੰਦਾ, ਉਹ ਕਿਵੇਂ? ਕਹਿੰਦਾ, ਇਹਨੇ ਹੁਣ ਪੰਡਤ ਦੇ ਕਹਿੰਦਾ ਭਾਗ ਲੈ ਲਏ, ਕਹਿੰਦਾ ਹੁਣ ਭਾਗ ਲਿਖ ਲਏ, ਭਾਗਾਂ ਦੇ ਵਿੱਚ ਤਾਂ ਕਹਿੰਦਾ ਦੋ ਕੁ ਦਿਨ ਹੀ ਨੇ ਪੰਡਤ ਕੋਲੇ ਤਾਂ, ਉਹ ਤਾਂ ਕਹਿੰਦਾ ਬਸ ਦੋ ਕੁ ਦਿਨਾਂ ਦਾ ਹੀ ਪ੍ਰਾਹੁਣਾ, ਕਹਿੰਦਾ ਉਹਦੇ ਤਾਂ ਉਮਰ ਬਹੁਤ ਥੋੜ੍ਹੀ ਹੈ ਹੁਣ, ਉਹ ਤਾਂ ਕਹਿੰਦਾ ਰੱਬ ਨੂੰ ਪਿਆਰਾ ਹੋ ਜਾਊਗਾ, ਕਹਿੰਦਾ ਉਹਨੂੰ ਤਾਂ ਜਮਦੂਤ ਲੈ ਜਾਣਗੇ ਦੋ ਦਿਨਾਂ ਨੂੰ। ਅਤੇ ਫੇਰ ਭਾਈ ਡਰ ਗਿਆ ਬਾਣੀਆ। ਡਰਿਆ ਹੋਇਆ ਤਾਂ ਉਹਨੇ ਕਿਹਾ ਵੀ, ਅਤੇ ਉਹ ਉਹ ਕਹਿਣ ਲੱਗਿਆ ਦੇਵਤਾ, ਕਹਿੰਦਾ ਵੀ ਇਹ ਪੰਡਤ ਦੇ ਭਾਗ ਉਹਨੇ ਲੈ ਲਏ, ਦੋ ਦਿਨ ਜਿਹੜੀ ਦੋ ਦਿਨ ਬਾਅਦ ਮੌਤ ਆਊ, ਕਹਿੰਦਾ ਫਿਰ ਹੁਣ ਉਹ ਮੈਂ ਉਹਦੇ ਭਾਗਾਂ ਦੀ ਬਾਣੀਏ ਦੇ ਨਾਂ ਹੀ ਲਿਖਿਆਤੀ, ਕਹਿੰਦਾ ਮੈਂ ਤਾਂ।
ਭਾਈ ਬਾਣੀਆ ਤਾਂ ਫੇਰ ਭੱਜਿਆ ਚੱਕ ਕੇ ਕਾਗਜ਼ ਬਾਣੀਆ ਬਾਹਮਣ ਦੇ ਘਰੇ ਜਾ ਕੇ ਕਹਿੰਦਾ, ਪੰਡਤਾ ਆ ਵੀ ਲੈ ਲੈ, ਕਹਿੰਦਾ ਆਪਦੇ ਭਾਗ ਵੀ ਲੈ ਲੈ, ਮੈਂ ਤਾਂ ਕੁਛ ਨਹੀਂ ਰੱਖਣਾ। ਉਹ ਕਹਿੰਦਾ ਹੁਣ ਤੈਨੂੰ ਕੀ ਹੋ ਗਿਆ? ਕੁੜੀ ਕਹਿੰਦੀ ਕਹਿੰਦੀ ਤੂੰ ਕਦੇ ਭਾਗ ਰੱਖਦਾ, ਕਦੇ ਜੋਬਨ ਰੱਖਦਾ, ਕਹਿੰਦੀ ਹੁਣ ਕਹਿੰਦੇ ਨਾ ਇਹ ਵੀ ਰੱਖ ਲਓ। ਉਹ ਕਹਿੰਦੀ ਅਸੀਂ ਨਹੀਂ ਰੱਖਣਾ। ਕਹਿੰਦੀ ਤੂੰ ਭਾਗ ਤਾਂ ਮੰਗੇ ਨੇ, ਤੂੰ ਰੱਖ, ਕਹਿੰਦੀ ਅਸੀਂ ਤਾਂ ਲੈਣਾ ਨਹੀਂ, ਹੁਣ ਭਾਗ ਹੀ ਰੱਖ ਤੂੰ। ਕਹਿੰਦਾ ਫੇਰ ਆ ਗਿਆ ਭਾਈ ਉਹੀ ਮੋਹਰਾਂ 'ਤੇ, ਕਹਿੰਦਾ ਮੇਰੇ ਤੋਂ ਮੋਹਰਾਂ ਲੈ ਲਓ। ਇੱਕ ਇੱਕ ਦੋ ਦੋ ਵੀਹ ਵੀਹ ਕਰਕੇ ਜਿਹੜੀ ਗਿਆਰਾਂ ਹਜ਼ਾਰ ਮੋਹਰ ਹੋਰ ਤੀ, ਗਿਆਰਾਂ ਹਜ਼ਾਰ 'ਤੇ ਪਹੁੰਚ ਗਿਆ। ਗਿਆਰਾਂ ਹਜ਼ਾਰ 'ਤੇ ਪਹੁੰਚ ਕੇ ਭਾਈ ਉਹਨਾਂ ਨੇ ਕਹਿ ਤਾ ਵੀ ਚੱਲ ਠੀਕ ਹੈ, ਭਾਗ ਮੋੜ ਦੇ, ਗਿਆਰਾਂ ਹਜ਼ਾਰ ਮੋਹਰ ਦੇ ਦੇ। ਭਾਈ ਉਹ ਗਿਆਰਾਂ ਹਜ਼ਾਰ ਮੋਹਰ ਹੋਰ ਦੇ ਆਇਆ ਅਤੇ ਕਾਗਜ਼ ਪਾੜਤਾ, ਰੱਖਣੇ ਕੀ ਤੇ ਭਾਗ ਭੂਗ, ਕਾਗਜ਼ ਪਾੜਤਾ। ਤਾਂ ਫੇਰ ਹੱਸਦੇ ਨੇ ਦੇਵੀ ਦੇਵਤੇ ਵੀ ਕਿੱਡਾ ਤੇਜ਼ ਦੇਖਿਆ ਇਹ ਬਾਣੀਆ, ਵੀ ਹੁਣ ਮਰਨ ਦੇ ਨਾਂ ਤੋਂ। ਫਿਰ ਉਹ ਦੇਵਤਾ ਸ਼ਿਵ ਜੀ ਭੋਲੇ ਨੂੰ ਕਹਿਣ ਲੱਗਿਆ ਵੀ ਦੇਖ, ਮੈਂ ਤੈਨੂੰ ਇੱਕੀ ਹਜ਼ਾਰ ਮੋਹਰ ਕਹੀ ਸੀ ਨਾ, ਵੀ ਆਹ ਦੇਖ ਹੁਣ ਉਹਨੂੰ ਇੱਕੀ ਹਜ਼ਾਰ ਮੋਹਰ ਦਵਾਤੀ ਮੈਂ ਪੰਡਤ ਨੂੰ, ਨਾਲੇ ਦਵਾਈ ਬਾਣੀਏ ਤੋਂ ਐ, ਮੇਰੇ ਕੋਲ ਤਾਂ ਕਹਿੰਦਾ ਕੁਛ ਹੈ ਹੀ ਨਹੀਂ ਸੀ ਦੇਣ ਨੂੰ। ਤਾਂ ਹੁਣ ਕਹਿੰਦਾ ਉਹ ਉਹਦਾ ਕਹਿੰਦਾ ਭਾਗ ਵੀ ਛੁੱਟ ਗਿਆ, ਕੁੜੀ ਦਾ ਜੋਬਨ ਵੀ ਛੁੱਟ ਗਿਆ, ਹੁਣ ਕਹਿੰਦਾ ਨਾਲੇ ਖਾਊ ਪੀਊ, ਆਪਦੀ ਧੀ ਦਾ ਵਿਆਹ ਕਰ ਲੂਗਾ ਉਹ। ਸੋ ਬਾਤ ਦੇ ਵਿੱਚ ਦੱਸਿਆ ਗਿਆ ਭਾਈ ਵੀ ਕੋਈ ਲਾਲਚ ਨਹੀਂ, ਕਦੇ ਕਿਸੇ ਦਾ ਮਾੜਾ ਨਾ ਤਕਾਓ। ਉਹ ਪੰਡਤ ਦਾ ਮਾੜਾ ਤਕਾਉਂਦਾ ਸੀ ਬਾਣੀਆ, ਉਸੇ ਨਾਲ ਹੀ ਬਣ ਗਈ। ਉੱਪਰਲਾ ਮਾਲਕ ਜਿਹੜਾ ਦੀਨ ਦੁਨੀਆ ਦਾ ਵਾਲੀ, ਉਹ ਸਾਰਾ ਕੁਛ ਦੇਖਦਾ। ਆਪਾਂ ਇੱਕ ਥਾਵੇਂ ਦੇਖਦੇ ਹਾਂ, ਉਹਦੀ ਸਭ 'ਤੇ ਨਿਗਾਹ ਹੁੰਦੀ ਹੈ। ਸੋ ਇੰਨੀ ਕੁ ਬਾਤ ਹੈ, ਆਸ ਆ ਤੁਹਾਨੂੰ ਪਸੰਦ ਆਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੋਂ ਕਿੱਥੋਂ ਦੇਖਦੇ ਹੋ।